ਪੁਰਾਣੀ ਨਹਿਰ ਲਾਗੇ ਸ੍ਰੀ ਦਸ਼ਮੇਸ਼ ਅਕੈਡਮੀ ਸੜਕ ਤੇ ਸਥਿਤ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਉਸਾਰੇ ਗਏ ਸੰਨੀ ਓਬਰਾਏ ਵਿਵੇਕ ਸਦਨ ਦਾ ਲੋਕ ਅਰਪਣ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਵੱਲੋਂ ਕੀਤਾ ਗਿਆ। ਉਨ੍ਹਾਂ ਬੋਲਦਿਆਂ ਕਿਹਾ ਕਿ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਪੰਥ ਦੇ ਸੇਵਾਦਾਰ ਅਤੇ ਮਾਨਵਤਾ ਦੇ ਮਸੀਹਾ ਵਜੋਂ ਜਾਣੇ ਜਾਂਦੇ doctor S P S Oberoi ਵੱਲੋਂ ਗੁਰੂ ਨਗਰੀ sri anandpursahib ਵਿਖੇ ਇਹ ਵਿਵੇਕ ਸਦਨ ਖੋਲ੍ਹਿਆ ਗਿਆ ਹੈ, ਜਿਸ ਵਿੱਚ ਟਰੱਸਟ ਵੱਲੋਂ ਕਵੀਆਂ ਅਤੇ ਗ੍ਰੰਥੀਆਂ ਦੇ ਨਾਲ ਨਾਲ ਲੋੜਵੰਦ ਵਿਦਿਆਰਥੀਆਂ ਨੂੰ ਮੁਫਤ ਗੁਰਮਤਿ ਅਤੇ ਰਸ਼ਮੀ ਵਿੱਦਿਆ ਮੁਫਤ ਦਿੱਤੀ ਜਾਵੇਗੀ, ਜਿਸ ਦਾ ਹਰੇਕ ਪੰਜਾਬੀ ਨੂੰ ਲਾਭ ਲੈਣਾ ਚਾਹੀਦਾ ਹੈ। ਇਸ ਤੋਂ ਪਹਿਲਾਂ ਟਰੱਸਟ ਦੇ ਬਾਨੀ ਡਾਕਟਰ ਸੁਰਿੰਦਰਪਾਲ ਸਿੰਘ ਓਬਰਾਏ ਨੇ ਸਾਰੀਆਂ ਸ਼ਖਸੀਅਤਾਂ ਦਾ ਸਵਾਗਤ ਕਰਦੇ ਹੋਏ ਦੱਸਿਆ ਕਿ ਇਸ ਸਦਨ ਵਿੱਚ ਪਹਿਲਾਂ ਬਜ਼ੁਰਗ ਕਵੀਆਂ ਲਈ ਸਿਰਫ ਰਿਹਾਇਸ਼ ਦਾ ਬੰਦੋਬਸਤ ਕੀਤਾ ਜਾਂਦਾ ਸੀ, ਪਰੰਤੂ ਬਾਅਦ ਵਿੱਚ ਹੌਲੀ ਹੌਲੀ ਅਸੀਂ ਹੁਨਰ ਦੇ ਵਿਕਾਸ ਲਈ ਕੋਰਸ ਸ਼ੁਰੂ ਕੀਤੇ ਤਾਂ ਜੋ ਸਾਡੇ ਬੱਚੇ ਕਿੱਤਾ ਮੁਖੀ ਬਣ ਸਕਣ। ਉਹਨਾਂ ਕਿਹਾ ਕਿ ਸਦਨ ਵਿੱਚ ਬਾਰਾਂ ਮਹੀਨੇ ਵਿੱਚ ਬਾਰਾਂ ਸਮਾਗਮ ਕਰਵਾਏ ਜਾਂਦੇ ਹਨ, ਜਿਨ੍ਹਾਂ ਵਿੱਚ ਸਿੱਖ ਪੰਥ ਦੀ ਪੁਰਾਤਨ ਰਿਵਾਇਤ ਮੁਤਾਬਕ ਕਵੀ ਦਰਬਾਰ ਅਤੇ ਲੇਖਕਾਂ ਦੀਆਂ ਰਚਨਾਵਾਂ ਨੂੰ ਪ੍ਰਕਾਸ਼ਿਤ ਕਰਨਾ ਪ੍ਰਮੁੱਖ ਤੌਰ ਤੇ ਸ਼ਾਮਲ ਹੈ। ਉਹਨਾਂ ਦੱਸਿਆ ਕਿ ਇਸ ਸਦਨ ਦਾ ਨੀਂਹ ਪੱਥਰ ਦੋ ਹਜ਼ਾਰ ਸੋਲਾਂ ਵਿੱਚ ਰੱਖਿਆ ਗਿਆ ਸੀ, ਜੋ ਕਿ ਹੁਣ ਮੁਕੰਮਲ ਹੋਇਆ ਹੈ ਅਤੇ ਹੁਣ ਲਗਾਤਾਰ ਸਮਾਜ ਦੀ ਬਿਹਤਰੀ ਲਈ ਕੰਮ ਕਰ ਰਿਹਾ ਹੈ।
ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੁਆਰਾ ਵਸਾਈ ਗਈ ਇਹ ਪਾਵਨ ਪਵਿੱਤਰ ਮਹਾਨ ਨਗਰੀ sri anandpursahib ਜੀ ਵਿਖੇ ਅੱਜ ਇਹ ਨਵੀਂ ਸੰਨੀ ਓਬਰਾਏ ਵਿਵੇਕ ਸਦਨ ਦਾ ਜਿਹੜਾ ਹੈ ਉਹ ਉਦਘਾਟਨ ਕੀਤਾ ਗਿਆ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਸਾਡੇ ਉੱਤੇ ਬੜੇ ਵੱਡੇ ਪਰਉਪਕਾਰ ਕੀਤੇ। ਇਹ ਸਾਰੀ ਧਰਤੀ ਸਤਿਗੁਰਾਂ ਨੇ ਮੁੱਲ ਖਰੀਦ ਕਰਕੇ ਇਸ ਧਰਤੀ ਦਾ ਨਾਂ, ਇਸ ਸ਼ਹਿਰ ਦਾ ਨਾਂ ਜਿਹਦਾ ਪਹਿਲਾਂ ਮਾਖੋਵਾਲ ਹੋਇਆ ਕਰਦਾ ਸੀ, ਆਪਣੇ ਸਤਿਕਾਰਯੋਗ ਮਾਤਾ ਜੀ ਮਾਤਾ ਨਾਨਕੀ ਜੀ ਦੇ ਨਾਮ ਉੱਤੇ ਚੱਕ ਮਾਤਾ ਨਾਨਕੀ ਰੱਖਿਆ। ਔਰ ਫਿਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਇਹ ਸ਼ਹਿਰ ਦਾ ਨਾਮ sri anandpursahib ਰੱਖਿਆ ਔਰ ਇੱਥੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਬੜੇ ਕੌਤਕ ਕੀਤੇ। ਸਭ ਤੋਂ ਵੱਡਾ ਪਰਉਪਕਾਰ ਸਤਿਗੁਰਾਂ ਨੇ ਕੀਤਾ ਕਿ ਇਸ ਪਾਵਨ ਧਰਤੀ ਉੱਤੇ ਸਤਿਗੁਰਾਂ ਨੇ ਖਾਲਸਾ ਪੰਥ ਪ੍ਰਗਟ ਕੀਤਾ ਔਰ ਇਸ ਪਾਵਨ ਧਰਤੀ ਉੱਤੇ ਸਰਦਾਰ ਐਸ ਪੀ ਸਿੰਘ ਓਬਰਾਏ, ਉਹਨਾਂ ਦੀ ਸਾਰੀ ਟੀਮ ਵੱਲੋਂ, ਉਹਨਾਂ ਦੇ ਟਰਸਟ ਵੱਲੋਂ ਸੰਨੀ ਓਬਰਾਏ ਸਦਨ ਦਾ ਜਿਹੜਾ ਹੈ ਉਹ ਅੱਜ ਆਰੰਭਤਾ ਹੋਈ ਹੈ।
ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਕਿਉਂਕਿ ਸਰਦਾਰ ਐਸ ਪੀ ਸਿੰਘ ਓਬਰਾਏ ਕਿਸੇ ਜਾਣ ਪਹਿਚਾਨ ਦੇ ਮੁਹਤਾਜ ਨਹੀਂ। ਸਿੱਖ ਪੰਥ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਕੱਦ ਹੈ ਔਰ ਸਤਿਗੁਰਾਂ ਨੇ ਬੜੀ ਕਿਰਪਾ ਉਹਨਾਂ ਉੱਤੇ ਕੀਤੀ ਹੈ। ਸਮਾਜ ਦੀ ਸੇਵਾ, ਧਾਰਮਿਕ ਸੇਵਾ, ਸਿੱਖ ਪੰਥ ਦੇ ਪ੍ਰਚਾਰ ਪ੍ਰਸਾਰ ਦੀਆਂ ਸੇਵਾਵਾਂ ਸਤਿਗੁਰੂ ਜੀ ਉਹਨਾਂ ਦੇ ਕੋਲੋਂ ਲੈ ਰਹੇ ਨੇ। ਭਾਵੇਂ ਉਹ ਦੇਸ਼ ਦੇ ਵਿੱਚ ਹੋਵੇ, ਵਿਦੇਸ਼ ਦੇ ਵਿੱਚ ਹੋਵੇ, ਜਿੱਥੇ ਵੀ ਉਹਨਾਂ ਨੂੰ ਪਤਾ ਲੱਗਦਾ ਹੈ, ਭਾਵੇਂ ਸਿੱਖਾਂ ਉੱਤੇ ਭੀੜ ਪਈ ਹੋਵੇ, ਤਾਂ ਵੀ ਉਹ ਜਾ ਕਰਕੇ ਸਿੱਖਾਂ ਦੀ ਮਦਦ ਕਰਦੇ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ। ਜੇ ਗੁਰੂ ਘਰ ਦੇ ਵਿੱਚ ਸੇਵਾ ਦੀ ਲੋੜ ਹੋਵੇ, ਹਰ ਵਕਤ ਤਿਆਰ ਰਹਿੰਦੇ ਨੇ। ਔਰ ਅੱਜ ਇਸ ਸਦਨ ਦੀ ਆਰੰਭਤਾ ਦੇ ਸਮੇਂ ਜਿੱਥੇ ਦਾਸ ਸਰਦਾਰ ਐਸ ਪੀ ਸਿੰਘ ਓਬਰਾਏ ਔਰ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਦਿੰਦਾ ਹੈ, ਉੱਥੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਵੀ ਕਰਦਾ ਹੈ ਕਿ ਸਤਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ, ਉਹਨਾਂ ਨੂੰ ਹਮੇਸ਼ਾ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਕੇ, ਲੰਮੀ ਆਰਜਾ ਬਖਸ਼ਿਸ਼ ਕਰਕੇ ਜਿਹੜੀਆਂ ਮਹਾਨ ਸੇਵਾਵਾਂ ਸਤਿਗੁਰੂ ਜੀ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀਆਂ ਨੇ, ਆਪ ਕਰਵਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜੀ ਖੁਸ਼ੀ ਵਾਲੀ ਗੱਲ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਖਾਲਸੇ ਦੀ ਪ੍ਰਗਟ ਭੂਮੀ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਸਰਦਾਰ ਐਸ ਪੀ ਸਿੰਘ ਓਬਰਾਏ ਔਰ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਅੱਜ ਸੰਨੀ ਓਬਰਾਏ ਵਿਵੇਕ ਸਦਨ ਦਾ ਜਿਹੜੀ ਹੈ ਆਰੰਭਤਾ ਕੀਤੀ ਗਈ ਹੈ। ਔਰ ਜਿੱਥੇ ਸਰਦਾਰ ਐਸ ਪੀ ਸਿੰਘ ਓਬਰਾਏ ਹੋਰਾਂ ਵੱਲੋਂ ਸਮਾਜਿਕ ਧਾਰਮਿਕ ਖੇਤਰ ਦੇ ਵਿੱਚ ਵੱਡੀਆਂ ਸੇਵਾਵਾਂ ਕੀਤੀਆਂ ਜਾਂਦੀਆਂ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹਰ ਪੰਜਾਬੀ ਦੇ ਨਾਲ, ਹਰ ਸਿੱਖ ਦੇ ਨਾਲ ਓਬਰਾਏ ਸਾਹਿਬ ਖੜਦੇ ਨੇ। ਜਦੋਂ ਵੀ ਕਿਤੇ ਕੋਈ ਮੁਸ਼ਕਲ ਆਵੇ ਜਾਂ ਕਿਸੇ ਨੂੰ ਕੋਈ ਲੋੜ ਪਵੇ, ਇਹ ਉਹਨਾਂ ਦੇ ਨਾਲ ਖੜਦੇ ਨੇ। ਵੱਡੀਆਂ ਸੇਵਾਵਾਂ ਨੇ ਇਹਨਾਂ ਦੀਆਂ ਪੰਥ ਦੇ ਵਿੱਚ। ਪੰਥ ਦਾ ਪ੍ਰਚਾਰ ਪ੍ਰਸਾਰ ਵੀ ਬੜੇ ਜ਼ੋਰਾਂ ਦੇ ਨਾਲ ਕਰਦੇ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ। ਉੱਥੇ ਹੀ ਅੱਜ ਸੰਨੀ ਓਬਰਾਏ ਵਿਵੇਕ ਸਦਨ ਦਾ ਜਿਹੜਾ ਉਦਘਾਟਨ ਹੈ, ਇਹ ਇਹਨਾਂ ਵੱਲੋਂ ਕੀਤਾ ਗਿਆ ਹੈ। ਔਰ ਇਸ ਸਦਨ ਦੇ ਵਿੱਚ ਲੋੜਵੰਦ ਬੱਚਿਆਂ ਵਾਸਤੇ ਔਰ ਬਜ਼ੁਰਗਾਂ ਵਾਸਤੇ, ਗ੍ਰੰਥੀ ਸਿੰਘਾਂ ਵਾਸਤੇ, ਕਵੀਆਂ ਵਾਸਤੇ ਇਹ ਜਿਹੜਾ ਸਾਰਾ ਕੁਝ ਹੈ ਫ੍ਰੀ ਇਹਨਾਂ ਵੱਲੋਂ ਕੀਤਾ ਜਾਵੇਗਾ। ਔਰ ਇਸੇ ਇੱਥੇ ਹੀ ਕੀਰਤਨ ਦੀ ਸਿਖਲਾਈ ਵੀ ਬੱਚਿਆਂ ਨੂੰ ਗੁਰਬਾਣੀ ਦੀ ਸ਼ੁੱਧ ਸੰਥਿਆ ਵੀ ਪੜ੍ਹਾਈ ਜਾਵੇਗੀ। ਮੈਂ ਸਮੁੱਚੀ ਸਿੱਖ ਕੌਮ ਨੂੰ ਵੀ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਸ਼ੁੱਧ ਗੁਰਬਾਣੀ ਦੀ ਸੰਥਿਆ, ਕੀਰਤਨ ਦੀ ਸੰਥਿਆ ਪ੍ਰਾਪਤ ਕਰਨੀ ਹੋਵੇ, ਉਹ ਇੱਥੇ ਸੰਨੀ ਵਿਵੇਕ ਸਦਨ ਦੇ ਵਿੱਚ ਇਹ ਸੰਪਰਕ ਕਰ ਸਕਦੇ ਨੇ। ਔਰ ਇਸ ਦੀ ਆਰੰਭਤਾ ਤੇ ਦਾਸ ਸਰਦਾਰ ਐਸ ਪੀ ਸਿੰਘ ਓਬਰਾਏ ਔਰ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਵੀ ਦਿੰਦਾ ਹੈ ਔਰ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਵੀ ਕਰਦਾ ਹੈ ਕਿ ਜੋ ਮਹਾਨ ਸੇਵਾਵਾਂ ਸਤਿਗੁਰੂ ਨੇ ਇਹਨਾਂ ਦੀ ਝੋਲੀ ਦੇ ਵਿੱਚ ਪਾਈਆਂ, ਉਹ ਇਹਨਾਂ ਨੂੰ ਤੰਦਰੁਸਤੀ ਬਖਸ਼ਿਸ਼ ਕਰਕੇ, ਲੰਮੀ ਆਯੂ ਬਖਸ਼ਿਸ਼ ਕਰਕੇ ਇਹਨਾਂ ਕੋਲੋਂ ਕਰਵਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆਪਾਂ ਬਿਲਡਿੰਗ ਬੈਠੇ ਆ, ਇਹ ਬੜੀ ਆਲੀਸ਼ਾਨ ਬਿਲਡਿੰਗ ਬਣੀ ਹੈ। ਇਹ 'ਚ ਤਕਰੀਬਨ ਬਤਾਲੀ ਜਿਹੜੇ ਬੈੱਡਾਂ ਦਾ ਇਹ ਰੈਣ ਬਸੇਰਾ ਵੀ ਹੈਗਾ, ਇੱਥੇ ਕਾਨਫਰੰਸ ਹਾਲ ਵੀ ਹੈਗਾ, ਚੰਡੀ ਦਰਬਾਰ ਵੀ ਲੱਗਦੇ ਆ ਉੱਥੇ ਤੇ ਸਕਿੱਲ ਡਿਵੈਲਪਮੈਂਟ ਵੀ ਚੱਲ ਰਹੀ ਹੈ। ਤੇ ਇਸ ਦਾ ਅਜੇ ਤੱਕ ਉਦਘਾਟਨ ਨਹੀਂ ਸੀ ਕੀਤਾ ਗਿਆ, ਇਸ ਲਈ ਇਹਦੀ ਨੀਂਹ ਪੱਥਰ ਰੱਖਿਆ ਸੀਗਾ। ਸਾਡੇ ਸਿੰਘ ਸਾਹਿਬ ਮਲ ਸਿੰਘ ਜੀ ਸੀਗੇ, ਉਹਨਾਂ ਦੇ ਉਹਨਾਂ ਨੇ ਇਹਦੀ ਨੀਂਹ ਪੱਥਰ ਰੱਖਿਆ ਸੀ ਨਾਲ ਪੰਜ ਪਿਆਰੇ ਸਾਹਿਬ ਨੇ। ਤੇ ਅੱਜ ਵੀ ਸਿੰਘ ਸਾਹਿਬ ਅਨੰਦਪੁਰ ਸਾਹਿਬ ਤੋਂ ਆ ਰਹੇ ਨੇ ਤੇ ਸੁਲਤਾਨ ਸਿੰਘ ਜੀ, ਤੇ ਉਹ ਆ ਕੇ ਇਹਦਾ ਅੱਜ ਉਹ ਉਦਘਾਟਨ ਕਰਨਗੇ, ਕਿਉਂਕਿ ਅਸੀਂ ਬਿਲਡਿੰਗ ਸਾਡੀ ਕੰਪਲੀਟ ਨਹੀਂ ਸੀ ਹੋ ਰਹੀ। ਕਦੋਂ ਨਾ ਕਦੋਂ ਆਹ ਖੁੱਲ੍ਹਾ ਰਹਿ ਗਿਆ, ਉਹ ਖੁੱਲ੍ਹਾ ਰਹਿ ਗਿਆ, ਅਸੀਂ ਇਹਨੂੰ ਕੰਪਲੀਟ ਕਰਨ ਤੇ ਲੱਗੇ ਸੀਗੇ। ਹੁਣ ਅੱਜ ਸਾਡੀ ਬਿਲਡਿੰਗ ਜਿਹੜੀ ਆ ਉਹ ਪੂਰੀ ਕੰਪਲੀਟ ਹੈ, ਪੂਰੀ ਵਰਤੋਂ ਹੋ ਰਹੀ ਹੈ, ਮਤਲਬ ਸਹੀ ਮਾਇਨੇ 'ਚ ਇਹਦਾ ਯੂਜ਼ ਲਿਆ।